ਕੱਢੀ ਤੁਹਾਨੂੰ ਗਾਲ ਕਿਹਨੇ ਕੱਢੀ ਤੁਹਾਨੂੰ?
ਚੀਕਾਂ ਨਹੀਂ ਮਾਰਨੀਆਂ, ਚੀਕਾਂ ਨਹੀਂ ਮਾਰਨੀਆਂ। ਇਮੋਸ਼ਨ ਕਦਰ ਕਰਦੇ ਤੁਹਾਡੀ ਗਾਲਾਂ ਨਹੀਂ।
ਗਾਲ ਕਿਹਨੇ ਕੱਢੀ ਤੁਹਾਨੂੰ?
ਪੰਜਾਬ ਸਰਕਾਰ ਹਾਏ ਹਾਏ।
ਸੰਜੀਵ ਘਨੌਲੀ, ਪ੍ਰਧਾਨ ਸ਼ਿਵ ਸੈਨਾ ਪੰਜਾਬ।
ਡੀਐਮਸੀ ਅੱਗੇ ਧਰਨਾ ਕਾਹਦੇ ਲਈ ਦੇ ਰਹੇ?
ਸਾਨੂੰ ਧਰਨਾ ਦੇਣਾ ਪਿਆ ਵੀ ਪੰਜਾਬ ਦੇ ਵਿੱਚ ਹਿੰਦੂ ਸੁਰੱਖਿਅਤ ਨਹੀਂ ਹੈ। ਉਹ ਸ਼ਹੀਦਾਂ ਦੇ ਪਰਿਵਾਰ 'ਚ ਜਿਨ੍ਹਾਂ ਨੇ ਪੈਦਾ ਸਾਡੇ ਸੰਦੀਪ ਥਾਪਰ ਜੀ, ਉਹਨਾਂ ਦਾ ਅੱਜ ਦਿਨ ਦਿਹਾੜੇ ਰੋਡ ਤੇ ਰੋਕ ਕੇ ਚਾਰ ਬੰਦਿਆਂ ਨੇ ਕਿਰਪਾਨਾਂ ਨਾਲ ਐਦਾਂ ਵੱਢਿਆ ਜਿਹਦੇ ਮੂਲੀ ਗਾਜਰਾਂ ਵੱਢੀਆਂ ਜਾਂਦੀਆਂ। ਇੱਥੋਂ ਇਹ ਪਤਾ ਲੱਗਦਾ ਵੀ ਜਿਹੜਾ ਸਾਡੇ ਲੁਧਿਆਣੇ ਦਾ ਕਮਿਸ਼ਨਰ ਆ, ਉਹ ਇੰਨਾ ਬੋਲਾ ਹੈ, ਕਿਆ ਉਹ ਪੈਸੇ ਇਕੱਠੇ ਕਰਨ ਵਾਸਤੇ ਰੱਖਿਆ ਹੋਇਆ ਉਰੇ, ਜਾਂ ਸਰਕਾਰ ਇਹ ਕਹਿ ਚੁੱਕੀ ਵੀ ਕਾਂਗਰਸ ਦੇ ਵੋਟਾਂ ਪਾਉਣ ਨਾਲ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਐਦਾਂ ਮਰਾਇਆ ਜਾਵੇ? ਦਿਨ ਦਿਹਾੜੇ ਇੱਕ ਲੁਧਿਆਣੇ ਸ਼ਹਿਰ ਦੇ ਵਿੱਚ ਸ਼ਰੇਆਮ ਕਤਲੇਆਮ ਕਰਨਾ, ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਵੀ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਸੀ, ਇਹ ਹਿੰਦੂਆਂ ਨੂੰ ਮਰਾਉਣ ਵਾਸਤੇ ਪੰਜਾਬ ਦੇ ਵਿੱਚ ਇਹਨਾਂ ਨੇ ਉਹ ਅਫਸਰ ਲਾਏ ਨੇ ਜਿਨ੍ਹਾਂ ਤੇ ਪਹਿਲਾਂ ਐਲੀਗੇਸ਼ਨ ਲੱਗੇ ਹੋਏ ਨੇ, ਜਿਹੜੇ ਆਲਰੇਡੀ ਇਹ ਸਰਕਾਰਾਂ ਦੇ ਹਿੱਤ ਲਈ ਕੰਮ ਕਰਦੇ ਨੇ, ਲੋਕਾਂ ਦੇ ਹਿੱਤ ਲਈ ਨਹੀਂ, ਸਮਾਜ ਹਿੱਤ ਲਈ ਨਹੀਂ, ਹਿੰਦੂਆਂ ਦੀ ਸੁਰੱਖਿਆ ਲਈ ਨਹੀਂ। ਸੁਰੱਖਿਆ ਮੁਲਾਜ਼ਮ ਹੁੰਦੇ ਹੋਏ ਉਹਨਾਂ ਦਾ ਸ਼ਰੇਆਮ ਬਾਜ਼ਾਰ ਦੇ ਵਿੱਚ ਘੇਰ ਕੇ ਰੋਡ ਦੇ ਉੱਪਰ ਐਦਾਂ ਕੁੱਟਿਆ ਜਾ ਰਿਹਾ, ਐਦਾਂ ਤਾਂ ਯੂਪੀ ਬਿਹਾਰ 'ਚ ਨਹੀਂ ਕਦੀ ਹੁੰਦਾ ਸੀ।
ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਮੰਨਦੇ, ਦਿਨ ਦਿਹਾੜੇ ਜਿਹੜਾ ਇਦਾਂ ਦਾ ਅਟੈਕ?
ਉਹੀ ਅਸੀਂ ਤੁਹਾਨੂੰ ਕਹਿ ਰਹੇ ਵੀ ਜਾਂ ਤਾਂ ਇਹ ਸਰਕਾਰ ਵੀ ਕਾਂਗਰਸ ਜਿੱਤਣ ਕਰਕੇ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਵਢਾਉਣ ਲੱਗੀ ਆ, ਹਿੰਦੂਆਂ ਦਾ ਕਤਲ ਕਰਾਉਣ ਲੱਗੀ ਆ, ਜਾਂ ਇੱਥੇ ਦੇ ਜਿਹੜੇ ਅਫਸਰ ਲਾਏ ਹੋਏ ਨੇ ਉਹਨਾਂ ਨੇ ਹਿੰਦੂਆਂ ਨੂੰ ਕੁਝ ਨਹੀਂ ਸਮਝ ਰਹੇ। ਲਾ ਐਂਡ ਆਰਡਰ ਕੀ ਹੋਏਗਾ? ਇੱਕ ਐਡਾ ਬੜੇ, ਮਤਲਬ ਕਿ ਇੱਕ ਸ਼ਹੀਦਾਂ ਦੇ ਪਰਿਵਾਰ ਚੋਂ ਇੱਕ ਬੰਦਾ ਬਿਜ਼ਨਸਮੈਨ, ਵਪਾਰੀ, ਸ਼ਿਵ ਸੈਨਾ ਦਾ ਨੇਤਾ ਹੋਵੇ, ਉਹਨੂੰ ਸ਼ਰੇਆਮ ਸ਼ਹਿਰ ਦੇ ਵਿੱਚ ਐਦਾਂ ਕਤਲੇਆਮ ਕੀਤਾ ਜਾਵੇ, ਹਮਲਾ ਕੀਤਾ ਚਾਰ ਬੰਦਿਆਂ ਨੇ ਇੰਨੀ ਕਿਰਪਾਨਾਂ ਮਾਰ ਕੇ, ਇਹ ਤੋਂ ਸਾਹਿਬ ਯਾਰਾ ਲਾ ਐਂਡ ਆਰਡਰ ਕੁਝ ਨਹੀਂ ਪੰਜਾਬ ਦੇ ਵਿੱਚ। ਪਹਿਲਾਂ ਕਹਿੰਦੇ ਸੀ ਯੂਪੀ, ਯੋਗੀ ਸਾਹਿਬ ਦੇ ਆਉਣ ਤੋਂ ਬਾਅਦ ਯੂਪੀ ਠੀਕ ਹੋ ਗਿਆ, ਹੁਣ ਪੰਜਾਬ ਨੂੰ ਰੂਪ ਧਾਰ ਦਿੱਤਾ ਬੰਗਾਲ ਯੂਪੀ ਵਾਲਾ। ਅਸੀਂ ਪਹਿਲਾਂ ਆਪਣੇ ਬੰਦੇ ਨੂੰ ਮਿਲ ਕੇ ਉਹਦੀ ਦੇਖਦੇ ਹਾਂ ਸਥਿਤ ਸਥਿਤੀ, ਉਹ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਹਿੰਦੂਆਂ ਨੂੰ ਇਕੱਠੇ ਕਰਕੇ ਪੰਜਾਬ ਦੇ ਵਿੱਚ ਹਿੰਦੂ ਤਾਕਤ ਦਿਖਾਵਾਂਗੇ। ਅਸੀਂ ਦਿਖਾਵਾਂਗੇ ਸਰਕਾਰ ਨੂੰ, ਇੱਥੇ ਦੇ ਸੀਪੀ ਨੂੰ, ਪੁਲਿਸ ਅਫਸਰਾਂ ਨੂੰ ਵੀ ਕਿਆ ਕਰ ਸਕਦੇ ਨੇ ਹਿੰਦੂ ਸਮਾਜ ਇਕੱਠਾ ਹੋ ਕੇ। ਇੱਕ ਵੱਡਾ ਪ੍ਰੋਗਰਾਮ ਲਿਖਾਂਗੇ ਸਾਰਿਆਂ ਦੀ ਰਾਏ ਦੇ ਨਾਲ।
ਹੁਣ ਇੱਥੇ ਧਰਨਾ ਲੱਗਿਆ ਰਹੇਗਾ ਜਾਂ ਚੱਕ ਦਿੱਤਾ ਜਾਏਗਾ?
ਬਿਲਕੁਲ ਤੱਕ ਇਸ ਇੱਥੇ ਧਰਨਾ ਰੈਗੂਲਰ ਲੱਗਿਆ ਰਹੇਗਾ ਤੇ ਸਾਡੇ ਬਾਹਰੋਂ ਵੀ ਲੀਡਰ ਆ ਰਹੇ ਨੇ। ਅਸੀਂ ਪਹਿਲਾਂ ਆਪਣੇ ਬੰਦੇ ਨੂੰ, ਪੇਸ਼ੈਂਟ ਨੂੰ ਦੇਖਦੇ ਹਾਂ ਵੀ ਇੱਥੇ ਕੀ ਕਹਿ ਰਹੇ ਨੇ ਡਾਕਟਰ, ਉਹ ਤੋਂ ਬਾਅਦ ਨੈਕਸਟ ਪ੍ਰੋਗਰਾਮ ਲਈ। ਪਿਸਤੌਲ ਖੋਹ ਕੇ, ਹੁਣ ਕਿੱਡੇ ਦੁੱਖ ਦੀ ਗੱਲ ਹੈ, ਅਸੀਂ ਡੀਜੀ ਸਾਹਿਬ ਨਾਲ, ਲਾ ਐਂਡ ਆਰਡਰ ਡੀਜੀ ਨਾਲ ਗੱਲ ਹੋਈ ਤਾਂ ਉਹ ਕਹਿੰਦੇ ਕੋਈ ਨਹੀਂ, ਸੀਪੀ ਸਾਹਿਬ ਕਹਿ ਰਹੇ ਨੇ ਇੱਕ ਛੋਟੀ ਜੀ ਬਹਿਸ ਜੀ ਹੋਈ ਸੀ, ਉਹਦੇ 'ਚ ਕਿਤੇ ਕਿਰਪਾਨ ਲੱਗ ਗਈ। ਅਸੀਂ ਪੁੱਛਣਾ ਚਾਹੁੰਦੇ, ਵੀਡੀਓ 'ਚ ਦੇਖਿਆ ਜਾਵੇ ਮੈਂ ਚਾਰ ਮੁਲਾਜ਼ਮ ਜਿਹੜਾ ਉਹ ਨਿਹੰਗ ਬਾਣੇ ਦੇ ਵਿੱਚ ਕਿੱਦਾਂ ਸ਼ਰੇਆਮ ਵੱਢ ਰਹੇ ਨੇ, ਉਹ ਛੋਟੀ ਜੀ ਬਹਿਸ ਸੀ? ਇਹਦਾ ਮਤਲਬ ਸੀਪੀ ਸਾਹਿਬ ਝੂਠ ਬੋਲ ਰਹੇ ਨੇ। ਐਸੇ ਐਸੇ ਬੰਦੇ ਨੂੰ ਨਿਗਰਾਨੀ ਦਿੱਤੀ ਹੋਈ ਲੁਧਿਆਣੇ ਦੀ ਜਿਹੜਾ ਝੂਠ ਬੋਲ ਰਿਹਾ ਟੋਟਲ।
ਦੂਜੇ ਗਾਰਡ ਨੂੰ ਅੱਖ ਮਾਰ ਕੇ ਕਹਿੰਦਾ ਜੀ ਨਹੀਂ ਨਹੀਂ, ਅੰਦਰ ਸਰਜਰੀ ਹੋ ਰਿਹਾ ਵੀ ਚਲੋ ਤੁਸੀਂ ਬਾਹਰ ਚੱਲੋ। ਗਾਰਡ ਕਹਿੰਦਾ
ਬਾਰ ਬਾਰ ਐਵੇਂ ਧੱਕੇ ਮਾਰੀ ਜਾਂਦੇ।
ਹਰ ਇੱਕ ਬੰਦੇ ਨੂੰ ਧੱਕਾ ਮਾਰੀ ਜਾ ਰਿਹਾ ਬਾਹਰ, ਧੱਕਾ ਮਾਰੀ ਜਾ ਰਿਹਾ ਬਾਹਰ। ਤੇ ਪੀਓ ਦਾ ਹਸਪੀਟਲ ਹੈ। ਚੂਤੀਆ ਬੰਦਾ, ਇਹਨੂੰ ਬੋਲਣ ਦਾ ਅਕਲ ਹੀ ਨਹੀਂ ਹੈ। ਅਫਸਰ ਦੇ ਮੂਹਰੇ ਕਿੱਦਾਂ ਬੋਲੀਦਾ ਹੁੰਦਾ?
ਠੀਕ ਹੈ ਭਾਜੀ, ਅਹ ਇਲਾਜ ਚੱਲ ਰਿਹਾ ਹੈ। ਫ੍ਰੈਕਚਰ ਨੇ ਬਾਹਾਂ ਦੇ ਉੱਤੇ, ਲੱਤਾਂ ਦੇ ਉੱਤੇ, ਸਿਰ ਦੇ ਉੱਤੇ। ਟਾਈਮ ਤਾਂ ਲੱਗਣਾ ਹਾਲੇ, ਡਾਕਟਰ ਡਾਇਗਨੋਸ ਕਰ ਰਹੇ ਨੇ, ਡਾਇਗਨੋਸ ਕਰਦੇ ਫਿਰ ਤੁਹਾਨੂੰ ਦੱਸਦੇ ਹਾਂ ਕੁਛ ਨਾ ਕੁਛ। ਉਹ ਤਾਂ ਠੀਕ ਹੈ। ਹਾਲੇ ਪਤਾ ਨਹੀਂ ਜੀ, ਹਲੇ ਤਾਂ ਡਾਇਗਨੋਸ ਸੈਂਟਰ ਦੇ ਵਿੱਚ ਸੀਟੀ ਸਕੈਨ ਹੋ ਰਹੀ ਹੈ, ਦੇਖਦੇ ਹਾਂ। ਹਾਲੇ ਸੀਰੀਅਸ ਹੀ ਹੈ ਕੰਮ।
ਸਟੰਟ ਲੱਗਦਾ ਤੁਹਾਨੂੰ ਵੀ ਸਟੰਟ ਕਹਿੰਦਾ ਇਲੈਕਸ਼ਨ ਆ ਰਹੇ, ਕਹਿੰਦਾ ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਕਹਿੰਦਾ ਸਟੰਟਬਾਜ਼ੀ ਹੋ ਸਕਦੀ ਹੈ।
ਕਹਿੰਦਾ ਪੋਲੀਟੀਕਲ ਸਟੰਟ ਕਰਦੇ ਪਏ ਹੋ ਤੁਸੀਂ।
ਸਾਲਿਆ ਤੇਰੇ ਕੋਲ ਪੱਤਰਕਾਰੀ ਕਰਨੀ ਆ ਰਹੀ ਹੈ।
ਇਹ ਯਾਰ ਇਹ ਕੋਈ
ਉਹ ਅਸੀਂ ਸਾਰਾ ਹੋ ਗਿਆ ਰਿਕਾਰਡ ਦੇ ਵਿੱਚ, ਸਾਰਾ ਕਰ ਲੈਂਦੇ।
ਐਡੇ ਐਡੇ ਕੱਟ ਪੋਲੀਟੀਕਲ ਸਟੰਟ ਮਰਵਾਉਂਦੇ ਆ ਬੰਦੇ, ਦੇਖੋ ਤੁਸੀਂ ਕੱਟ ਕਿੱਡੇ ਕਿੱਡੇ।
ਪ੍ਰਧਾਨ ਜੀ, ਗੱਲ ਇਹ ਹੈ, ਉਹ ਸਾਰਾ ਰਿਕਾਰਡ ਮੈਂ ਤੁਹਾਡੇ ਨਾਲ ਮੈਂ ਤੁਹਾਡੀ ਗੱਲ
ਚਲੋ ਕੋਈ ਨਹੀਂ ਯਾਰ, ਤੁਹਾਡੇ ਨਾਲ ਸਾਰੇ ਦੇਖੋ
ਪੋਲੀਟੀਕਲ ਸਟੰਟ।
ਛੱਡ ਦੋ ਤੁਹਾਡੀ ਗੱਲ।
ਅਸੀਂ ਤੁਹਾਡਾ
ਦੇਖੋ ਇੱਕ ਇਨਸਾਨੀਅਤ ਹੈ, ਇਨਸਾਨੀਅਤ ਹੀ ਹੈ ਨਾ, ਆਪਾਂ ਸਾਰੇ ਇਕੱਠੇ ਇਨਸਾਨੀਅਤ ਲਈ ਖੜੇ।
ਮੈਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਮੈਂ ਉਹ ਕਹਿ ਰਿਹਾ ਵੀ ਮੈਂ ਉਹ ਪੱਤਰਕਾਰ ਤੇ ਕਾਰਵਾਈ ਕਰ ਰਿਹਾ। ਉਹ ਹਰ ਇਹ ਵਾਰ-ਵਾਰ ਐਸਐਚਓ ਨਾਲ ਲੜਾਈ ਕਰ ਰਹੇ ਨੇ, ਉਹ
ਛੱਡੋ, ਜਾਣ ਦਿਓ। ਬਾਂਸਲ ਸਾਹਿਬ,
ਜਤਨ ਜੀ, ਨਹੀਂ, ਐਸਾ ਕੋਈ
ਸ਼ਾਂਤੀ ਨਾਲ।
ਅਸੀਂ ਕਰਾਣੀ ਕੋਈ
ਨਹੀਂ, ਕੋਈ ਨਹੀਂ।
ਦੱਸੋ।
ਬਾਂਸਲ ਸਾਹਿਬ, ਅਸੀਂ ਕਾਰਵਾਈ ਨਹੀਂ ਕਰਾਣੀ, ਬੇਵਕੂਫ ਹੈ, ਛੱਡੋ।
ਨਹੀਂ ਨਹੀਂ ਟੰਡਨ ਸਾਹਿਬ, ਹੋ ਗਿਆ, ਕੋਈ ਗੱਲ ਨਹੀਂ, ਅਸੀਂ ਕਰਾਂਗੇ ਕੋਈ ਗੱਲ
ਜਿੰਨੀ ਜਿਹਦੀ ਅਕਲ ਹੋਣੀ ਜਿੰਨੀ ਛੱਡੋ, ਕੁਛ ਨਹੀਂ, ਛੱਡ ਦੋ, ਰਹਿਣ
ਉਹ ਦੇਖੋ, ਇਹ ਤਾਂ ਐਵੇਂ ਹੀ ਆਪਾਂ ਇਸ਼ੂ ਬਣਾ
ਉਹ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ, ਚਲੋ
ਦੋ।
ਠੀਕ ਹੈ ਜਤਨ ਜੀ, ਆਪ ਮਤ ਲਓ ਜਾਈਏ।
ਕੋਈ ਗੱਲ ਨਹੀਂ। ਦੋ ਚਾਰ ਵਿਕੇ ਹੋਏ ਚੈਨਲ ਆ ਜਾ। ਮੈਂ ਇੱਕ ਜਿਹੜਾ ਪੱਤਰਕਾਰ ਗਲਤ ਬੋਲਦਾ ਨਾ, ਮੈਂ ਕਾਰਵਾਈ ਕਰੂੰਗਾ।
ਲੂਜ਼ ਹੋ ਜਾਓਗੇ।
ਲਿਆਓ, ਮੈਂ ਕਾਰਵਾਈ ਕਰੂੰਗਾ।
ਉਹ ਉਹ ਕਹਿ ਰਿਹਾ ਲੋਕਾਂ ਦਾ ਕ੍ਰੀਏਟ ਹੋਇਆ ਹੋਇਆ।
ਪੋਲੀਟੀਕਲੀ ਸਟੰਟ ਹੈ।
ਓਏ
ਬੰਦਾ ਕਹਿੰਦਾ ਪਿਆ ਪੋਲੀਟੀਕਲ ਸਟੰਟ ਹੈ।
ਕੋਈ ਕੋਈ ਨਹੀਂ।
ਆਪ ਐਸੇ ਟੈਂਪਰਾਮੈਂਟ ਕਰੋਗੇ।
ਸਰ, ਬੰਦਾ ਆ ਕੇ ਤੁਹਾਨੂੰ
ਭਾਜੀ ਕੋਆਪਰੇਟ ਕਰ ਰਹੇ ਹਾਂ ਨਾ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਸਾਰੇ ਕੋਆਪਰੇਟ ਕਰ ਰਹੇ ਆ, ਦੇਖੋ।
ਮੈਂ ਵੀ ਕਰ ਰਿਹਾ, ਮੈਂ ਵੀ ਕਰ ਰਿਹਾ।
ਹੋ ਗਿਆ, ਹੋ ਗਿਆ, ਬਸ।
ਇਹ ਕੀ ਕਹਿ ਰਹੇ? ਪੱਤਰਕਾਰ ਪਿੱਛੇ ਬਹਿਸ ਹੋ ਰਹੀ ਹੈ।
ਕਾਰਵਾਈ ਕਰਾਂਗੇ, ਦੱਸੋ।
ਇੱਧਰ ਗੱਲ ਕਰੋ ਸਰ।
ਹੋ ਗਿਆ, ਚਲੋ, ਹੋ ਗਿਆ, ਖਤਮ ਹੋ ਗਿਆ।
ਕੋਈ ਗੱਲ ਨਹੀਂ ਜਤਨ ਜੀ, ਕੋਈ ਇਸ਼ੂ ਨਹੀਂ। ਦੇਖਿਓ।
ਗੱਡੀ ਤੁਹਾਨੂੰ ਗਾਲ ਕਿਹਨੇ ਕੱਢੀ ਤੁਹਾਨੂੰ?
ਚੀਕਾਂ ਨਹੀਂ ਮਾਰਨੀਆਂ, ਚੀਕਾਂ ਨਹੀਂ ਮਾਰਨੀਆਂ। ਇਮੋਸ਼ਨ ਦੀ ਕਦਰ ਕਰਦੇ ਤੁਹਾਡੀ।
ਗਾਲ ਕਿਹਨੇ ਕੱਢੀ ਤੁਹਾਨੂੰ?
ਰੌਲਾ ਨਹੀਂ ਪਾਉਣਾ।
ਰੋਲਾ ਨਹੀਂ ਪਿਆ, ਤੁਸੀਂ ਤੋਂ ਧੱਕਾ ਕਰਦੇ ਹੋ। ਮੈਂ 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 ਉਲਟਾ ਮੁੰਡੇ ਨੂੰ ਰੋਕ ਰਿਹਾ ਵਾ, ਮੈਂ ਉਹਨੂੰ ਰੋਕ ਰਿਹਾ ਮੁੰਡਿਆਂ ਨੂੰ।
ਇਮੋਸ਼ਨ ਦੀ ਕਦਰ ਕਰਦੇ ਦਾ ਮਤਲਬ ਇਹ ਪੁੱਠਾ ਨਾ ਬੋਲ। ਸਰ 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 ਕਦੋਂ ਦਾ ਦੇਖੀਏ ਨਾ ਤੈਨੂੰ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਹਾਏ ਹਾਏ।